ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਠੀਕ ਠਾਕ।
ਅੱਛਾ, ਤੁਸੀਂ ਦਵਾਈ ਖਾਧੀ ਸੀ ਸਾਡੇ ਕੋਲ Lopokeਆਂ ਤੋਂ?
ਹਾਂਜੀ ਹਾਂਜੀ।
ਤੁਹਾਨੂੰ ਕੀ ਨੁਕਸ ਸੀ?
ਇਹ ਨਾੜ ਬਲੋਕ ਹੋਈ ਸੀ, ਉਹਦਾ ਨੁਕਸ ਸੀ।
ਨਾੜ ਬਲੌਕ ਸੀ?
ਆਹੋ।
ਦਰਦ ਕਿੱਥੇ ਸੀ?
ਇਹ ਚੂਕਣੇ ਤੋਂ ਲੈ ਕੇ ਤੇ ਲੱਤ ਤੋਂ ਤੱਕ ਜਾਂਦੀ ਠਾਂ ਨੂੰ।
ਚੂਲੇ ਤੋਂ ਲੈ ਕੇ ਠਾਂ ਤੱਕ ਜਾਂਦੀ ਸੀ।
ਹਾਂ, ਠਾਂ ਲੱਤ ਤੱਕ ਜਾਂਦੀ, ਹਾਂ, ਠਾਂ ਤੱਕ ਜਾਂਦੀ ਸੀ।
ਕਿੰਨਾ ਪੁਰਾਣਾ ਨੁਕਸ ਸੀ ਉਹ?
ਉਹ ਮੈਂ 2-3 ਸਾਲਾਂ ਦਾ ਸੀ ਨੁਕਸ।
2-3 ਸਾਲ ਪੁਰਾਣਾ ਨੁਕਸ।
ਆਹ, 2-3 ਸਾਲ ਪੁਰਾਣਾ।
ਅੱਛਾ, ਸਾਡੇ ਕੋਲ ਦਵਾਈ ਕਿੰਨੀ ਖਾਧੀ ਸੀ ਉਹ?
ਮਹੀਨੇ ਦੀ ਖਾਧੀ ਸੀ।
1 ਮਹੀਨੇ ਦੀ?
ਆਹੋ।
ਠੀਕ ਆ।
ਮੁੜ ਕੇ ਬਾਅਦ ਚ ਲੋੜ ਹੀ ਨਹੀਂ ਪਈ।
ਬਾਅਦ ਚ ਲੋੜ ਨਹੀਂ ਪਈ?
ਨਾ।
ਹੁਣ ਦਵਾਈ ਛੱਡੇ ਨੂੰ ਕਿੰਨਾ ਚਿਰ ਹੋ ਗਿਆ?
ਹੁਣ ਦਵਾਈ ਛੱਡੀ ਨੂੰ ਮੈਨੂੰ ਸਤਵਾਂ ਛੇਵਾਂ ਮਹੀਨਾ ਹੈ।
6 ਮਹੀਨੇ ਹੋ ਗਏ?
ਆ, 6 ਮਹੀਨੇ ਹੋ ਗਏ।
ਦੁਬਾਰਾ ਤਾਂ ਨਹੀਂ ਉਹ ਨੁਕਸ ਹੋਇਆ?
ਦੁਬਾਰਾ ਨਹੀਂ ਨੁਕਸ ਹੁੰਦਾ ਪਿਆ।
ਕਿੰਨਾ ਪੁਰਾਣਾ ਨੁਕਸ ਦੱਸਿਆ ਸੀ?
ਇਹ 2-3 ਸਾਲਾਂ ਦਾ ਸੀ।
2-3 ਸਾਲ ਪੁਰਾਣਾ ਨੁਕਸ।
ਹਾਂ।
ਸਿਰਫ 1 ਮਹੀਨਾ ਦਵਾਈ ਖਾਧੀ?
ਇੱਕੋ ਮਹੀਨਾ ਖਾਧੀ।
ਹੁਣ ਦਵਾਈ ਛੱਡੇ ਨੂੰ 6 ਮਹੀਨੇ ਹੋ ਗਿਆ ਤੇ ਦੁਬਾਰਾ ਨੁਕਸ ਨਹੀਂ ਆਇਆ?
ਨਾ, 6 ਮਹੀਨੇ ਹੋ ਗਏ। ਦੁਬਾਰਾ ਨਹੀਂ ਆਇਆ।
ਮਤਲਬ ਜੜ੍ਹਾਂ ਤੋਂ ਠੀਕ ਹੋ ਗਿਆ ਹੈ?
ਹਾਂ, ਜੜ੍ਹਾਂ ਤੋਂ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਦਰਦ ਤੁਸੀਂ ਦੱਸਿਆ ਚੂਲੇ ਤੋਂ,
ਇਹ ਆਹ ਲੱਤ ਤੱਕ, ਠਾਂ ਤੱਕ। ਹਾਂ ਹਾਂ, ਪਿੰਨੀਆਂ।
ਠਾਂ ਤੱਕ, ਲੱਤ ਤੱਕ ਜਾਂਦੇ, ਰੀਂਗਣ ਵਾ ਦਰਦ, sciatica pain ਜਿਹਨੂੰ ਕਹਿੰਦੇ, ਠੀਕ ਹੈ, sciatica pain ਰੀਂਗਣ ਵਾ ਕਹਿੰਦੇ ਉਹਨੂੰ।
ਆਹ, ਪਿੰਨੀ ਨਾਲ ਹੀ ਪੀੜ ਕਰ। ਹਾਂ ਹਾਂ ਹਾਂ। ਹਾਂਜੀ ਹਾਂਜੀ।
ਬਿਲਕੁਲ ਠੀਕ ਹੋ ਗਿਆ ਹਨਾ ਜੜ੍ਹਾਂ ਤੋਂ?
ਹਾਂ, ਠੀਕ ਹੋ ਗਿਆ। ਜੜ੍ਹਾਂ ਤੋਂ।
ਠੀਕ ਠੀਕ ਠੀਕ, ਧੰਨਵਾਦ ਜੀ।
ਹਾਂ।
ਦੋਸਤੋ, ਇਸ ਵੀਡੀਓ ਨੂੰ ਪੂਰਾ ਵੇਖ ਕੇ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਦਿਓ ਤਾਂ ਜੋ ਸਿਹਤ ਨਾਲ ਸੰਬੰਧਿਤ ਨਵੀਆਂ ਵੀਡੀਓ ਦੀ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।